ਇੱਕ ਇਹੋ ਜਿਹੀ ਜੇਲ੍ਹ ਜਿਹਦੇ ਵਿੱਚੋਂ ਅੱਜ ਤੱਕ ਕੋਈ ਨਹੀਂ ਭੱਜ ਸਕਿਆ, ਸ਼ਾਸ਼ੈਂਕ ਜੇਲ੍ਹ। ਇੱਥੇ ਇੱਕ ਨਵਾਂ ਕੈਦੀ ਆਉਂਦਾ, ਐਂਡੀ ਡਿਫਰੈਂਸ, ਜਿਹਦੇ ਤੇ ਇਹ ਇਲਜ਼ਾਮ ਹੁੰਦਾ ਹੈ ਕਿ ਉਹਨੇ ਆਪਦੀ ਵਾਈਫ ਦਾ ਕਤਲ ਕੀਤਾ ਹੈ, ਪਰ ਉਹ ਬੇਕਸੂਰ ਹੁੰਦਾ। ਸ਼ਾਸ਼ੈਂਕ ਜੇਲ੍ਹ 'ਚ ਵਾਇਲੈਂਸ, ਟੌਰਚਰ ਤੇ ਕਰਪਸ਼ਨ ਹੁੰਦਾ ਹੈ, ਪਰ ਐਂਡੀ ਦੀਆਂ ਅੱਖਾਂ ਵਿੱਚ ਇੱਕ ਵੱਖਰੀ ਸ਼ਾਂਤੀ। ਜੇਲ੍ਹ ਵਿੱਚ ਉਹਦਾ ਸਿਰਫ ਇੱਕੋ ਦੋਸਤ ਬਣਦਾ, ਜਿਹਦਾ ਨਾਂ ਹੁੰਦਾ ਰੈੱਡ। ਦੋਨਾਂ ਦੀ ਦੋਸਤੀ ਬੜੀ ਗਹਿਰੀ ਹੋ ਜਾਂਦੀ ਹੈ। ਐਂਡੀ ਡਿਫਰੈਂਸ ਬੈਂਕ ਦਾ ਐਕਸਪਰਟ ਹੁੰਦਾ ਹੈ, ਇਸੇ ਕਰਕੇ ਜੇਲ੍ਹ ਦਾ ਵਾਰਡਨ ਆਪਦਾ ਕਾਲਾ ਧਨ ਸਫੇਦ ਕਰਵਾਉਂਦਾ ਹੁੰਦਾ ਹੈ ਤੇ ਐਂਡੀ ਚੁੱਪਚਾਪ ਉਹਦਾ ਕੰਮ ਕਰਦਾ ਰਹਿੰਦਾ ਹੈ। ਵੀਹ ਸਾਲ ਤੱਕ ਐਂਡੀ ਇੱਕ ਛੋਟੀ ਜਿਹੀ ਰੌਕ ਹੈਮਰ ਨਾਲ ਕੰਧ ਵਿੱਚ ਛੇਕ ਕਰਦਾ ਰਹਿੰਦਾ ਹੈ ਤੇ ਕਿਸੇ ਨੂੰ ਸ਼ੱਕ ਵੀ ਨਹੀਂ ਹੁੰਦਾ। ਇੱਕ ਤੂਫਾਨੀ ਰਾਤ 'ਚ ਐਂਡੀ ਟਨਲ ਦੇ ਥਰੂ ਇੱਕ ਗਟਰ ਲਾਈਨ ਵਿੱਚ ਵੜ ਜਾਂਦਾ ਤੇ ਪੰਜ ਸੌ ਯਾਰਡ ਕ੍ਰਾਸ ਕਰਕੇ ਉਹ ਸ਼ਾਸ਼ੈਂਕ ਵਿੱਚੋਂ ਭੱਜ ਨਿਕਲਦਾ। ਐਂਡੀ ਮੈਕਸੀਕੋ ਦੇ ਇੱਕ ਬੀਚ ਉੱਤੇ ਆਪਦੀ ਆਜ਼ਾਦ ਜ਼ਿੰਦਗੀ ਜੀ ਰਿਹਾ ਹੁੰਦਾ ਹੈ। ਕੁਝ ਦਿਨਾਂ ਬਾਅਦ ਉਥੇ ਰੈੱਡ ਵੀ ਆ ਜਾਂਦਾ ਹੈ। ਸ਼ਾਸ਼ੈਂਕ ਜੇਲ੍ਹ ਭਾਵੇਂ ਜਿੰਨੀ ਮਰਜ਼ੀ ਕਰਪਟ ਸੀ, ਪਰ ਉਥੋਂ ਇੱਕੋ ਚੀਜ਼ ਆਜ਼ਾਦ ਹੋਈ, ਉਮੀਦ।